ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਸਾਰਿਆਂ ਦੇ? ਵਧੀਆ, ਠੀਕ ਠਾਕ। ਅਸੀਂ ਸਫ਼ਰ ਤੇ ਨਿਕਲੇ ਆ ਤੇ ਮੰਮੀ ਹੋਣੀ ਰੋਟੀਆਂ ਨੂੰ ਵੱਟ ਦੇਈ ਜਾਂਦੇ ਆ।
ਸਫ਼ਰ ਤੇ ਸਵੇਰ ਦੇ ਨਿਕਲੇ ਆ ਤੇ ਖੱਪ ਗਏ ਹੋਏ।
ਦਵਾਈ ਲੈਣੀ ਨਾਲੇ ਲੁਧਿਆਣੇ ਤੇ ਨਾਲੇ ਹੁਣ ਜਾਣ ਡੇ ਮਲੇਰਕੋਟਲੇ। ਤੇ ਉਹ ਵੀ ਮੰਮੀ ਨੇ ਕੋਈ ਵੀਡੀਓ ਵੇਖੀ ਸੀ ਤੇ ਹੁਣ ਉੱਥੇ ਕਾਹਦੀ ਵੀਡੀਓ ਸੀ ਮੰਮੀ ਉਹ, ਕਿਹਦੀ ਦੁਕਾਨ ਵਾ? ਗਲੀਚਿਆਂ ਦੀ?
ਮੈਟ, ਹਾਂ।
ਮੈਟ ਤੇ ਗਲੀਚਿਆਂ ਦੀ ਦੁਕਾਨ ਆ, ਅਸੀਂ ਨਵੇਂ ਅੰਦਰ ਦੇ ਵਿੱਚ ਰੱਖਣ ਵਾਲਾ ਸਾਡਾ ਹਲੇ ਮੈਟ ਮੂਟ, ਤੇ ਉਹ ਵੇਖਣ ਜਾਣ ਡੇ।
ਘਰੋਂ ਲਿਆਏ ਸੀ।
ਰੋਟੀਆਂ ਘਰੋਂ ਲਿਆਂਦੀਆਂ ਸੀ ਤੇ ਕੜ੍ਹੀ ਚੌਲ ਮੈਂ ਤੇ ਡੈਡੀ ਨੇ ਖਾ ਲਏ ਉੱਥੋਂ ਲੈ ਕੇ ਦੁਕਾਨ ਤੋਂ ਕੜ੍ਹੀ ਚੌਲ ਤੇ।
ਡਾਕਟਰ ਦੇ ਬਹੁਤ ਚਿਰ ਲੱਗਦਾ ਵਾ, 3 ਘੰਟੇ ਡਾਕਟਰ ਦੇ ਲੱਗਦੇ ਆ।
ਤੇ ਵੀਡੀਓ ਕੋਈ ਵੇਖੀ ਮੰਮੀ ਸਾਡੀ ਨੇ ਤੇ ਕੀ ਉਹਨਾਂ ਦਾ ਨਾਂ ਹੈ? ਗਿਆਨੀ, ਗਿਆਨੀ ਕਾਰਪੇਟ?
ਗਿਆਨੀ ਕਾਰਪੇਟ।
ਕਿ ਗਿਆਨੀ ਦੀ ਹੱਟੀ?
ਗਿਆਨੀ ਦੀ ਹੱਟੀ।
ਗਿਆਨੀ ਦੀ ਹੱਟੀ ਆ ਮਲੇਰਕੋਟਲੇ 'ਚ ਕੋਈ, ਪਤਾ ਨਹੀਂ ਜਿਹੜੇ ਮਲੇਰਕੋਟਲੇ 'ਚ ਰਹਿੰਦੇ ਉਹਨਾਂ ਨੂੰ ਪਤਾ ਹੋਣਾ ਵਾ। ਅਸੀਂ ਤੇ ਬਸ ਜਾ ਕੇ ਵੇਖਣ ਲੱਗੇ ਆਂ, ਕਹਿੰਦੇ ਮੈਟ ਮਿਲਦੇ ਆ ਤੇ ਕਾਫੀ ਚੀਜ਼ਾਂ ਮਿਲਦੀਆਂ ਵਾ ਸਸਤੀਆਂ। ਲੁਧਿਆਣੇ ਆਏ ਆਂ ਅਸੀਂ ਕਿਸੇ ਕੰਮ ਤੋਂ ਤੇ ਉੱਥੋਂ ਵਿਹਲੇ ਹੋ ਕੇ ਤੇ ਹੁਣ ਅੱਗੇ ਜਾਣ ਡੇ, ਅੱਗੇ ਮਲੇਰਕੋਟਲਾ ਬਾਹਲਾ ਦੂਰ ਨਹੀਂ ਆ ਇੱਥੋਂ। ਤੇ ਜਾ ਕੇ ਵੇਹਨੇ ਆਂ ਹੁਣ ਕਿੰਨਾ ਕੁ ਹਿਸਾਬ ਕਿਤਾਬ ਸਸਤਾ ਵਾ ਤੇ ਕਿੰਨਾ ਕੁ ਵਧੀਆ ਵਾ। ਇਹ ਤੇ ਹੁਣ ਮੰਮੀ ਜਾਣਦੀ ਆ ਜਿਹਨੇ ਵੀਡੀਓ ਵੇਖੀ ਆ।
ਸਸਤਾ ਨਾ ਹੋਵੇ, ਵਧੀਆ ਹੋਵੇ।
ਵਧੀਆ ਹੋਵੇ ਤੇ ਜ਼ਰੂਰੀ ਹੈ ਕਿ ਮਹਿੰਗਾ ਹੀ ਹੋਵੇ? ਸਸਤਾ ਵੀ ਵਧੀਆ ਹੋ ਸਕਦਾ ਵਾ।
ਨਹੀਂ, ਵੀ ਆਪਾਂ ਉਹ ਨਹੀਂ ਕਿ ਸਸਤਾ ਹੋਵੇ ਤੇ ਭਾਵੇਂ ਜਿੱਦਾਂ ਦਾ ਮਰਜ਼ੀ ਹੋਵੇ।
ਨਹੀਂ, ਲੈ ਕੇ ਤੇ ਵਧੀਆ ਹੀ ਆਵਾਂਗੇ ਚੀਜ਼, ਕਿਉਂਕਿ ਮੈਟ ਜਿਹੜੇ ਸਾਨੂੰ ਉੱਥੇ ਲੋਕਲ ਮਿਲਦੇ ਸੀ, ਉਹ ਮੈਟ 11-11, 12-12 ਹਜ਼ਾਰ ਦੇ ਸੀ, ਉਹ ਜਿਹੜੇ ਗਲੀਚੇ ਥੱਲੇ ਵਿਛਾਉਣ ਵਾਲੇ ਰੂਮ 'ਚ, ਗਲੀਚਾ ਕਿ ਕੀ ਉਹਨੂੰ ਰਗ ਕਹਿ ਦਿੰਦੇ ਆ। ਤੇ ਇੱਥੇ ਕਾਫੀ ਫਰਕ ਸੀ। ਹੁਣ ਬਾਕੀ ਜਾ ਕੇ ਵੇਹਨੇ ਆ, ਕਿਉਂਕਿ ਵੀਡੀਓ ਦੇ ਵਿੱਚ ਤੇ ਕਈ ਕੁਝ ਵਿਖਾਉਂਦੇ ਆ, ਅਸਲੀਅਤ ਕੀ ਆ ਉਹ ਤੇ ਜਾ ਕੇ ਪਤਾ ਲੱਗਣੀ ਆ। ਅਸੀਂ ਜਾਣ ਡੇ ਆ ਇਧਰੋਂ ਲੁਧਿਆਣੇ ਅੱਗੇ ਨਿਕਲ ਕੇ ਤੇ ਔਨ the ਵੇ ਹੀ ਆ। ਆਹ ਉਹ ਮਲੇਰਕੋਟਲੇ ਦਾ ਬੋਰਡ ਲੱਗਾ ਜੀ, ਤਾਜ ਰਿਜ਼ੋਰਟ।
ਖਾ ਲਈਂ ਜੋ ਖਾਣਾ ਚੰਗਾ।
ਆਪਣਾ ਰਹਿ ਗਿਆ ਜੇ 350 ਮੀਟਰ ਦੁਕਾਨ ਦੀ ਲੋਕੇਸ਼ਨ। ਸਾਨੂੰ ਏਦਾਂ ਫੀਲਿੰਗ ਆਉਣ ਡਈ ਜਿੱਦਾਂ ਅਸੀਂ ਪਾਕਿਸਤਾਨ ਚ ਆ ਗਏ ਆਂ। ਮਲੇਰਕੋਟਲੇ 'ਚ ਜ਼ਿਆਦੇ ਮੁਸਲਮਾਨ ਆ ਨਾ। ਹਾਂਜੀ।
ਅਮਨ ਆਂਹਦੀ ਨਾਟਕ ਵੇਹਨੇ ਨਾ, ਮੈਨੂੰ ਉਹ ਪਿੱਛੇ ਅਫਰਾਨ ਦਾ ਪਾਪਾ ਦਿਖ ਪਿਆ।
ਅਫਰਾਨ ਦਾ ਪਾਪਾ।
ਆਂਹਦੀ ਅਫਰਾਨ ਦੇ ਪਾਪੇ ਵਰਗਾ ਸੀ। ਅਰਫਾਨ ਦੇ ਪਾਪੇ ਵਰਗਾ।
ਪੁਰਾਣੇ ਪੁਰਾਣੇ ਜਿਹੇ ਘਰ ਨਾ ਆਵੇ। ਪੁਰਾਣੀਆਂ ਜਿਹੀਆਂ ਬਿਲਡਿੰਗਾਂ।
ਇਹਨਾਂ ਨੂੰ ਇੱਥੇ ਮਤਲਬ ਇੱਥੇ ਜਿਹੜੇ ਮੁਸਲਮਾਨ ਵਾ ਨਾ, ਉਹਨਾਂ ਨੂੰ ਦਸਵੇਂ ਪਾਤਸ਼ਾਹ ਦਾ ਵਰ ਵਾ। ਹਾਂ। ਹਾਂ, ਇੱਥੇ ਦਾ ਸ਼ੇਰ ਖਾਂ ਆਇਆ ਨਾ ਜਿਹੜਾ।
ਅੱਛਾ।
ਮਲੇਰਕੋਟਲਾ, ਉਹਨੇ ਜਦੋਂ ਬੱਚਿਆਂ ਨੂੰ ਕਹਿੰਦੇ ਨਾ ਨੀਹਾਂ 'ਚ ਆਪਣਾ ਜਦੋਂ ਲੱਗੇ ਸੀਗੇ, ਤੇ ਉਹਨੇ ਹਾ ਦਾ ਨਾਅਰਾ ਮਾਰਿਆ ਸੀ।
ਆਹੋ, ਆਹੋ, ਆਹੋ।
ਪਹੀਏ ਲਾਏ ਚੁੱਲ੍ਹੇ ਨੂੰ।
ਤੇ ਆਵੇ ਕਿੱਡਾ ਸੋਹਣਾ ਬਣਾਇਆ ਮੰਮੀ ਆ। ਹਾਂਜੀ। ਐ ਨੂੰ, ਐ ਨੂੰ, ਐ ਨੂੰ, ਐ ਨੂੰ। ਆਵੇ ਕੀ ਬਣਾਇਆ। ਆਹ ਕਿੱਡੀ ਸੋਹਣੀ ਲੱਗਦੀ ਨਾ ਪੁਰਾਣੀ ਜਿਹੀ।
ਲੰਡੇ ਵਾਲਿਆਂ ਦੀ ਹੱਟੀ।
ਲੰਡੇ ਵਾਲਿਆਂ ਦੀ ਹੱਟੀ। ਹਾਂ।
ਗਿਆਨੀ, ਕਿੱਥੇ ਆ ਤੂੰ?
ਗਿਆਨੀ ਦੀ ਹੱਟੀ ਜਾਣਾ ਆਪਾਂ। 250 ਮੀਟਰ ਸ਼ੋਅ ਕਰਨ ਡਿਆ ਹਲੇ ਮੋਤੀ ਬਾਜ਼ਾਰ। ਜਾਣ ਦੋ। ਚੌਧਰੀ ਹੈਂਡਲੂਮ ਆ, ਉਹ ਹੋਵੇ ਗਾੜੀ ਆ, ਬਸ ਅੱਗੇ ਆ ਗਿਆ ਹੋਣਾ ਕੱਪੜੇ ਵਾਲੀ ਦੁਕਾਨ। ਆ ਵੀ ਐਕਸਪੀਰੀਅੰਸ ਰਹੂਗਾ, ਐਡੀ ਦੂਰ ਅਸੀਂ ਲੈਣ ਆਏ ਕੋਈ ਚੀਜ਼ ਮਲੇਰਕੋਟਲੇ। ਹੁਣ ਪਤਾ ਨਹੀਂ ਇੱਥੇ ਦੀ ਫੇਮਸ ਕੋਈ ਖਾਣ ਵਾਲੀ ਚੀਜ਼ ਕੋਈ ਹੁੰਦੀ ਤੇ ਉਹ ਵੀ ਖਾ ਕੇ ਜਾਂਦੇ ਨੇ, ਪਤਾ ਨਹੀਂ ਸਾਨੂੰ।
ਨਹੀਂ, ਇੱਥੇ ਤਾਂ ਜ਼ਿਆਦਾ ਤੇ ਉਹੀ ਉਹ ਮਤਲਬ ਹੱਥ ਦੀਆਂ ਜੇਹੜੇ ਜੋੜੇ ਬਣਾਉਂਦੇ ਆ, ਜੁੱਤੀਆਂ, ਚਮੜਾ।
ਉਹ ਥੋੜ੍ਹੀ ਖਾਣੀਆਂ ਨੇ।
ਨਹੀਂ, ਨਹੀਂ, ਕਹਿਣ ਦਾ ਮਤਲਬ ਕਿ ਫੇਮਸ ਚੀਜ਼ ਦੀ ਗੱਲ ਕਰਦਾ ਨਾ ਤੂੰ।
ਮੈਂ ਖਾਣ ਵਾਲੀ ਫੇਮਸ ਚੀਜ਼ ਦੀ ਗੱਲ ਕੀਤੀ, ਹੁਣ ਹੱਥ ਦੀਆਂ ਜੁੱਤੀਆਂ ਥੋੜ੍ਹੀ ਖਾਣੀਆਂ। ਡੈਡੀ, ਮੈਨੂੰ ਲੱਗਦਾ ਆਪਾਂ ਗਲਤ ਪਾ ਲਈ ਆ ਗੱਡੀ, ਗੱਡੀ ਕਿਤੇ ਲਾ ਲਈਏ।
ਨਹੀਂ, ਆਹ ਵਾ ਗਲਤ ਜਾਣ ਡਿਆ, ਕਿੱਧਰੋਂ ਜਾਣ ਡਿਆ, ਤਾਂ ਉਹਦਾ ਕਰਕੇ ਉਹਨੇ ਦੁਕਾਨ ਗਾੜੀ ਲਾਉਣੀ, ਤਾਂ ਕਰਕੇ ਜਾਮ ਲੱਗ ਗਿਆ ਵਾ।
ਗਿਆਨੀ ਦੀ ਹੱਟੀ ਜਾਣਾ ਏ, ਗਿਆਨੀ ਦੀ ਹੱਟੀ। ਗਿਆਨੀ ਨੇ ਤਾਂ ਨਾਂ ਹੀ ਬੜੀਆਂ ਥਾਵਾਂ ਤੇ ਲਿਖਿਆ ਤੇ। ਆ ਹੀ ਆ ਕੇ ਨਾਂ ਹੀ ਬੜੀਆਂ ਥਾਵਾਂ ਤੇ ਲਿਖਿਆ। ਗਲੀ ਭਰ ਭੀੜੀ ਜੀ ਆ ਹੀ ਜੇ, ਆ ਜੇ। ਲੈ ਵੀ ਭਾਊ, ਬੜੀ ਦੂਰੋਂ ਆਏ ਈ ਅਸੀਂ। ਕਿੱਧਰ, ਇੱਧਰ ਵਾ? ਚਲੋ ਜੀ, ਸਟਾਕ ਕਲੀਅਰ ਸੇਲ। ਵਾਹ ਜੀ ਵਾਹ, ਲਾਈਟਾਂ ਹੀ ਬੜੀਆਂ। ਅੱਛਾ, ਆਹ ਦੂਸਰੇ ਨਾਰਮਲ ਮੈਟ ਆ।
ਅੰਦਰ ਬਾਥਰੂਮ।
ਕਰ ਗੱਲ। ਇੱਥੋਂ ਤੇ ਲੱਭ ਹੀ ਜਾਊ ਮੰਮੀ ਨੂੰ ਮੈਟ ਸਾਰੇ।
ਹਾਂ, ਵਾਹਿਗੁਰੂ ਫਤਿਹ ਬਾਬਾ ਜੀ। ਬਾਬਾ ਬਕਾਲਾ।
ਤੁਹਾਡੀ ਵੀਡੀਓ ਵੇਖੀ ਅਸੀਂ, ਅਸੀਂ ਆਪ ਕ੍ਰੀਏਟਰ ਹਾਂਗੇ YouTube ਦੇ ਉੱਤੇ ਤੇ ਅਸੀਂ ਤੁਹਾਡੀ ਵੀਡੀਓ ਵੇਖ ਕੇ ਆਏ ਏਡੀ ਦੂਰੋਂ। ਹੁਣ ਸਾਨੂੰ ਵਧੀਆ ਜਿਹਾ ਸਮਾਨ ਦਿਓ। ਚੰਗਾ, ਚੰਗਾ। ਠੀਕ ਆ ਜੀ। ਪੱਗ ਬਹੁਤ ਸੋਹਣੀ ਬੰਨ੍ਹੀ ਤੁਸੀਂ।
ਗੁਰੂ ਸਾਹਿਬ ਦੀ ਆ ਗਈ ਗੱਲ ਤੇ ਫਿਰ ਸਾਰੇ ਕੰਮ ਵਿੱਚ ਆ ਗਏ ਜੀ ਗੁਰੂ ਸਾਹਿਬ ਦੀ।
ਧੰਨ ਗੁਰੂ ਰਾਮਦਾਸ ਸਾਹਿਬ ਦੀ ਕਿਰਪਾ, 100%।
ਠੀਕ ਹੈ ਜੀ। ਚਲੋ ਅੱਗੇ ਉੱਪਰ ਜਾਣਾ ਆਪਾਂ ਕਿ ਜਾਂ ਕਿੱਥੇ ਥੱਲੇ ਹੀ ਆ ਸਾਰਾ? ਮੈਂ ਕਿਹਾ ਉੱਪਰ ਵਾ ਕਿ ਜਾਂ ਥੱਲੇ ਹੀ ਆ ਸਾਰਾ ਸਮਾਨ? ਆਹੀ ਨਾ ਜਿਹੜੇ ਸੌਫਟ ਨਹੀਂ ਹੁੰਦੇ ਜਿੱਦਾਂ ਉੱਪਰ। ਹਾਂਜੀ, ਉਹ ਲੈਣੇ। ਆਵੇ।
ਹਾਂ, ਤੈਨੂੰ ਦੱਸਦੇ ਆ, ਪਹਿਲਾਂ ਮੁੰਡੇ ਦੀ ਵੀਡੀਓ ਬਣਾ ਬਈ। ਹਾਂ, ਵਧੀਆ ਸਮਾਨ ਦੇਣਾ ਹੈ।
ਚਲੋ ਦਿਖਾਓ ਫਿਰ ਹੁਣ ਮੰਮੀ, ਵੇਖੋ ਕੀ ਹਿਸਾਬ ਕਿਤਾਬ ਆ।
ਇਹਨਾਂ ਦੀ ਕੁਆਲਿਟੀ ਵਿਖਾ ਹਾਂ ਕਿਹੜੀ।
ਕਿਹੜੀ ਕਿਹੜੀ ਕੁਆਲਿਟੀ ਆ?
ਕੁਆਲਿਟੀ ਸਾਰੀਆਂ ਵਧੀਆ ਨੇ, ਕਰ ਲਓ।
ਸਾਨੂੰ ਚਾਹੀਦਾ ਵਾ ਜਿੱਦਾਂ ਆਹ ਟਾਈਪ ਦੇ ਵਿੱਚ, ਜਿੱਦਾਂ ਆਹ ਥੋੜੇ ਸੌਫਟ ਵਾ ਨਾ ਬੈੱਡ। ਹਾਂ, ਆਵੇ ਮੰਮੀ। ਹਾਂ, ਬੈੱਡਾਂ ਦੇ ਥੱਲੇ, ਜਿੱਦਾਂ ਬੈੱਡ ਦੇ ਥੱਲੇ ਆ ਹਾਫ ਬਾਹਰ ਨਹੀਂ ਆ ਜਾਂਦਾ, ਉਹ ਚੀਜ਼ਾਂ ਚਾਹੀਦੀਆਂ ਬੈੱਡਰੂਮ ਦੇ ਵਿੱਚ ਵਿਛਾਉਣ ਨੂੰ ਚਾਹੀਦੇ। ਪੂਰੇ ਬੈੱਡਰੂਮ ਦਾ ਚਾਹੀਦਾ, ਮਤਲਬ ਪੂਰੇ ਦਾ ਨਹੀਂ ਕਹਿ ਸਕਦੇ, 12 ਬਾਏ 12 ਵਾਲਾ ਜਿਹੜੇ ਹੁੰਦੇ ਆ ਜਾਂ 9 ਬਾਏ 9, 10 ਏਦਾਂ ਉਹ ਵਾਲੇ ਚਾਹੀਦੇ ਆ। 8 12?
ਹਾਂਜੀ, ਪਹਿਲਾਂ ਗੋਦਾਮ 'ਚ ਜਾਣਾ ਪਊਗਾ, ਬਾਕੀ ਸਾਈਜ਼ ਇੱਥੇ ਨੇ।
ایہہ آہ چیز چ ملدے آ اپنے کول؟ آہ چیز چ؟ ایہہ چاہیدا آپاں نوں۔ سوہنا یار سٹاک تہاڈا۔
سارا ہیوی توں ہیوی کوالٹی پیا۔
کداں؟
ہیوی کوالٹی وی پیا اے۔ 8-11 دا غالیچہ سب توں بڑا ہیوی ٹرکش۔
اچھا۔
ہاں جی۔
ممی، ویکھو فیر۔ ممی خوش بڑی وی جیہڑی ویڈیو ویکھی، اوس حساب نال سارا کجھ برابر ای آ، ہے نا؟
نہیں، اس کو گودام میں چھوڑا۔
ایداں دے مٹیریل چ وڈے ہیگے، وچھاؤ وکھرا۔
لو جی۔
تے سائیڈاں نوں وچھاؤ وکھرا۔
میں سلپ وی نہیں کردا۔
ریپڈ فرش آ جاندے جی۔
آہ تھلے وی ایہدے نال چیز آ، سلپ نہیں کرنا ایہنوں۔
ایہہ چ اک دوآ کلر مل جوگا، اک آہ وی مل جائے گا۔
ٹائیگر مل جوگا جی شیڈ۔
نہیں، ٹائیگر نہیں چاہیدا آپاں نوں، چاہیدا ڈارک براؤن برون والی شیڈ چاہیدی، جیہڑی اک تے میلی نہ ہووے، پلس ساڈے روم دا جیہڑا کمبینیشن آ اوس حساب دا کہ اوہی چلنی آ۔ اوداں لگ تے آ وی جانی آ، پر ایہہ میلی بہت ہونی آ۔ میل خورا چاہیدا نا، چیز ایہو چاہیدی سانوں۔
تے جے پرلے بنے باری کڑی وچھاؤن نوں اک وکھرا لے لینے آں، باری دے گاڑلے بنے۔
تے فیر آپاں نوں ایڈے وڈے لین دی لوڑ نہیں۔
5 بائی 7 چ کلر مل جان گے جی، بلو۔
کنے دا وا ایہہ؟ کیہڑا سائز وا؟
ایہہ آفر والا جی، اک نال اک فری، 2000 دا پیس جی۔
کھولیو بھلا کنے، کی سائز ایہدا؟
5 بائی 7 آ۔
5 بائی 7 آ جی، کلر ایہہ چ بلو مل جو، آف وائٹ مل جو جی۔
آف وائٹ وی چنگا کلر۔
کلر دا جو گرے وی پیا اے۔
آفراں چ لگے ہوئے نیں جی ایہہ۔
ڈارک براؤن وی پیا اے۔
ڈارک براؤن کڈھ فیر۔
ڈارک براؤن کڈھ، اوہ ڈارک تہانوں کہن ڈئے۔
آہ گاڑی اوہدے۔
ہاں، میں وی کہن لگا جے بیڈ تھلے نہیں وچھاؤنا، فیر آہ لے لیندے آں۔ ہاں، آہ وے، آہ والا، آہ جیہڑا جانا جے۔
لو جی۔
Dark brown. آہ ممی بہہ جوگا سیٹ اوتھے؟ کیونکہ اپنا جیہڑا وا ووڈن جیہی آ اوہدے چ زیادہ تر۔ بہہ جو سیٹ کلر؟
چاہیدا جیہڑا تھلے ہو نا۔
ہاں، اوہ چیز زیادہ ودھیا لگی۔
ایہہ آپدی جگہ، ہاں جی۔
ایہدے چ تسیں آہی چیز چ سانوں کلر آہ والا وکھا دیو۔
دو ہوندے نیں ویرے۔
کیہڑا؟
براؤن آؤندا تھوڑا۔
براؤن وکھا۔ وکھا تے سہی، وکھا تے سہی۔
آہ چیز اے۔
ممی، اوہ ویکھیو آ۔ ممی جی، اوہ آ جا ایہدے چ آ، پر چیز چنگی جے آ، ایہنے تھلیوں فرکشن ہیگی ایہدی، ایہنے اوہ نہیں پھیلنا نہیں۔ اوہ تھلے والا جے اک کلر۔
باہر کڈھ لا۔
پر جے آپاں ویکھیے نا، جے آہ لینا وا، فیر اوہدے نالوں آہ وی میچ کر جاندا۔
ایہہ چ بڑا مل جوگا کلر۔ ہاں جی، مل جوگا۔
کی سائز مل جو ایہہ چ وڈے چ؟
7 بائی 9 ہی مل جوگا وڈا۔
ایہدا کی پرائس؟
4 بائی کنا؟
7 بائی 9 5500 دا۔
ایہہ کی رینج؟
2500 دا۔
تسیں ہن کی کہندے، بیڈ تھلے نہ وچھائیے؟ اک آپاں فرنٹ تے وچھا دئیے اوہدے بیڈ دے تے اک ایدھر تے اک اوہ بنے۔ تن۔ فیر اپنے فرنٹ تے تے آہ سائز چلنا وا۔ پر ممی، آہ ای سوہنا وا، کلر وی آہی سوہنا۔
ਤੇ ਫਿਰ ਇਹਦੇ ਨਾਲ ਰਲਦੇ ਮਿਲਦੇ ਉਹ ਵੀ ਲੈ।
ਕੀ ਰਲਦੇ ਮਿਲਦੇ ਕੀ?
ਬਾਰੀਆਂ ਦੇ ਗਾੜੀ ਵਿਛਾਉਣ ਨੂੰ ਇੰਨਾ ਚੌੜਾ ਜਿਹੜਾ।
ਉਹ ਫਿਰ ਸਾਰਾ ਕੰਬੀਨੇਸ਼ਨ ਸਾਨੂੰ ਰੂਮ ਦਾ ਚਾਹੀਦਾ ਸੇਮ।
ਹਾਂਜੀ, ਸੇਮ ਸੇਮ ਮਿਲ ਜਾਏਗਾ।
ਲਿਆ ਫਿਰ ਕੱਢ।
ਵਿਖਾਲ ਦੋ। ਹੋਰ ਵੀ ਕੋਈ ਵੈਰਾਈਟੀ ਹੈਗੀ ਆਪਣੇ ਕੋਲ ਇਹਦੇ ਤੋਂ ਇਲਾਵਾ?
ਇਹ ਵਧੀਆ ਹੈ, ਸਭ ਤੋਂ ਵਧੀਆ ਕੁਆਲਿਟੀ ਆ।
ਨਹੀਂ, ਹੋਰ ਕੋਈ ਕੁਆਲਿਟੀ ਵਿਖਾ ਦੇ ਹੁਣ, ਜੇ ਅਸੀਂ ਆਏ ਏਡੀ ਦੂਰੋਂ ਤੇ ਫਿਰ ਦੋਹਰੇ ਨਹੀਂ ਨਾ ਆਇਆ ਜਾਣਾ ਸਾਡੇ ਕੋਲ।
ਆਹ ਟਰਕਿਸ਼ ਆ, ਇਹ ਚੋਂ ਤੁਹਾਨੂੰ ਸਭ ਤੋਂ ਸਾਈਜ਼ ਮਿਲ ਜੂਗਾ ਵੱਡਾ।
ਟਰਕਿਸ਼ ਕਿਹੜਾ ਆ?
ਹਾਂਜੀ, ਇਹ ਟਰਕਿਸ਼ ਪਏ ਨੇ, ਇਹ ਚੋਂ 8 11 ਸਭ ਤੋਂ ਵੱਡਾ ਮਿਲ ਜਾਏਗਾ।
ਮੰਮੀ, ਆਹ ਉਹ ਮੈਟ ਜੇ ਜਿਹੜੇ ਆਪਾਂ ਉੱਥੇ ਵੇਖੇ ਸੀ।
ਟਰਕਿਸ਼।
ਟਰਕਿਸ਼ 8 11 ਦਾ ਕੀ ਪ੍ਰਾਈਸ ਆ?
8 11 ਦਾ 13,000 ਦਾ ਹੈ।
ਠੀਕ ਆ।
ਬੜਾ ਵਾ, ਤੁਸੀਂ ਟੀਵੀ ਤੇ ਤਾਂ ਬਹੁਤ ਘੱਟ ਦੱਸਦੇ ਹੁੰਦੇ।
ਟੀਵੀ 'ਚ ਤਾਂ ਦਿਖਾਈ ਨਹੀਂ ਹੋਣਾ ਫਿਰ ਜੀ।
ਆਹ ਵਿਖਾਇਆ ਵਾ, ਵਿਖਾਇਆ ਕਿਉਂ ਨਹੀਂ?
ਕੀ ਦੱਸਿਆ ਇਹਦਾ ਪ੍ਰਾਈਸ?
ਆ ਵੇ।
ਪ੍ਰਾਈਸ ਦੱਸ ਦਿਓ ਕਿੰਨਾ।
ਇਹਦੇ ਵਿੱਚ ਕੱਢ ਵੀ।
ਇਹਦੇ ਚ ਨਹੀਂ ਹੁਣ, ਉਹ ਤੁਹਾਡੇ ਫੋਨ 'ਚ ਵਾ, ਤੁਹਾਡਾ ਫੋਨ ਤੁਹਾਡੇ ਕੋਲ ਵਾ।
ਤੁਸੀਂ ਵੀਡੀਓ ਦਿਖਾ।
ਨਹੀਂ, ਤੁਸੀਂ ਵੇਖ ਲਓ ਜਿਹੜਾ ਪਸੰਦ ਵਾ, ਰੇਟ ਦੀ ਤੇ ਤੁਸੀਂ ਛੱਡੋਗੇ, ਪਹਿਲਾਂ ਆਪਾਂ ਪਸੰਦ ਕਰੀਏ, ਫੇਰ ਆਪਾਂ ਰੇਟ ਕਰਾਂਗੇ ਨਾ ਇਹਨਾਂ ਦਾ।
ਇੱਕ ਉਹ ਪਿਆ 8 12 ਦਾ 4000 ਦਾ, ਉਹ ਮਹਿਰੂਨ ਕਲਰ 'ਚ ਆ।
8 12 ਦਾ, ਉਹ ਤੇ ਨਾਰਮਲ ਰਗ ਵਾ ਨਾ?
ਹਾਂਜੀ, ਨਾਰਮਲ ਨਹੀਂ, ਉਹ ਵੀ ਵਧੀਆ ਹੈਵੀ ਚ ਆ।
ਵਿਖਾ ਹਾਂ, ਫੜ ਕੇ ਲਿਆ। ਖਿਲਾਰਤਾ।
ਹੈਂ?
ਹੁਣ ਇੱਥੇ ਆ ਗਿਆ ਮਨ।
ਇਹ ਚ ਹੋਰ ਕਲਰ ਵੀ ਹੈਗਾ?
ਇਹ ਚੋਂ ਕਲਰ ਮਹਿਰੂਨ ਆ, ਡਿਜ਼ਾਈਨ ਅਲੱਗ ਅਲੱਗ ਨੇ।
ਮਹਿਰੂਨ ਨਹੀਂ ਨਾ ਚੱਲਣਾ, ਮਹਿਰੂਨ ਨਹੀਂ ਚੱਲਣਾ।
ਫਿਲਹਾਲ।
ਮਹਿਰੂਨ ਨਹੀਂ ਚੱਲਣਾ ਡੈਡੀ। ਇਹ ਉਦਾਂ ਇਹ ਆ ਕਿ ਮੰਮੀ ਇਹਨੂੰ ਆਪਾਂ ਜੇ ਲੈ ਜਾਈਏ ਤਾਂ ਡਰਾਇੰਗ ਰੂਮ 'ਚ ਰੱਖਿਆ ਜਾ ਸਕਦਾ ਵਾ। ਜਿੰਨਾ ਇਹ ਵੱਡਾ ਵਾ ਨਾ, ਸੋਫਿਆਂ ਥੱਲੇ ਆ ਜਾਣਾ, ਪਲੱਸ ਉਹ ਟੇਬਲ ਦੇ ਥੱਲੇ ਆ ਜਾਣਾ, ਉਹ ਥੱਲੇ ਆ ਜਾਣਾ, ਟੀਵੀ ਤੱਕ ਆ ਜਾਣਾ। ਇਹਦੇ 'ਚ ਹੋਰ ਕਿਹੜਾ ਕਲਰ ਆ ਵਿਖਾ, ਆਹ ਚੰਗਾ ਵਾ।
ਕਾਫੀ ਹੈ, 5 ਬਾਈ 12 ਹੋਊਗਾ।
ਵਿਖਾ ਇਹਦੀ ਖੋਲ ਕੇ। ਅਮਨ, ਬਹਿ ਜਾ ਉੱਤੇ ਟੇਬਲ ਤੇ ਜਾ।
ਮੰਮੀ, ਟਰਕਿਸ਼ ਮੈਟ ਸੋਹਣੇ ਆ, ਪਰ ਇਹਨਾਂ ਦਾ ਪ੍ਰਾਈਸ ਉਹਦਾ ਜ਼ਿਆਦਾ ਵਾ ਟਰਕਿਸ਼ ਮੈਟ ਦਾ। ਸਾਨੂੰ ਉਹ ਸਾਡੇ ਏਰੀਏ 'ਚ ਸਗੋਂ ਸਸਤਾ ਮਿਲਣ ਡਿਆ, 11,000 ਦਾ ਮਿਲਣ ਡਿਆ। ਕਿੰਨੇ ਦਾ? 9000 ਦਾ ਕਿ 11 ਦਾ ਸੀ?
ਉਹ ਸਾਡਾ ਉਹ ਵੀ 9000 ਵਾਲਾ ਵੀ ਹੈਗਾ। ਸਾਈਜ਼ ਦੇ ਮੁਤਾਬਿਕ ਲਾਏ ਹੋਏ ਨੇ ਸਾਰੇ।
ਆਹ ਕੀ ਆ ਸਾਈਜ਼?
5 ਬਾਈ 10, 5 ਬਾਈ 12।
ਮੰਮੀ, ਆਹ ਚ ਗਲੀ ਜਿਹੀ ਚ ਨਹੀਂ ਆ ਜਾਣਾ ਆਪਣੀ 5 ਬਾਈ 10 ਦਾ ਪੂਰਾ ਹੀ?
ਥੋੜਾ ਵੱਡਾ ਨਹੀਂ?
ਮਤਲਬ ਵੱਡਾ ਕਿੱਦਾਂ?
ਵੱਡਾ ਕਿੱਦਾਂ?
ਚੌੜਾ ਜ਼ਿਆਦਾ ਤੇ ਨਹੀਂ?
5।
ਨਹੀਂ, 5 ਵਾ, 5 ਵਾ, ਘੱਟ ਨਹੀਂ ਡੈਡੀ ਹੋਣਾ।
5 ਬਾਈ 12 ਹੈ।
5 ਤੇ 12 ਫੁੱਟ ਲੰਮਾ ਆ, ਤੇ ਉਹ ਇਹ ਫੇਰ ਇਹ ਆ ਜਾਣਾ। ਆ ਚੰਗਾ ਵਾ, ਨਾਲੇ ਆ ਮੈਟ ਵੀ ਸੋਹਣਾ ਵਾ।
ਇਹ 1800 ਦਾ।
ਅਮਨ ਆਵੇ।
ਇਹਨੂੰ ਇੱਕ ਮਿੰਟ ਸਾਈਡ ਤੇ।
ਆਹ ਕੁਆਲਿਟੀ ਆ ਜਾਂਦੀ।
ਮੈਟ ਸੋਹਣਾ ਏ ਪਰ ਆ ਵੀ।
ਆ ਲਓ, ਚਾਹ ਪੀ ਲਓ।
ਲੈ, ਚਾਹ ਅਸੀਂ ਕਹਿਣਾ ਸੀ ਸੱਚ ਤੁਹਾਨੂੰ ਤੇ ਤੁਸੀਂ ਲੈ ਹੀ ਆਂਦੀ।
ਆਂਟੀ ਘਰੋਂ ਬਣਾ ਕੇ ਲੈ ਕੇ ਆਈ ਮੈਂ।
Thank you ਭਰਾ ਤੇਰਾ ਬਹੁਤ ਬਹੁਤ। ਆਏ ਹਾਏ।
ਚਾਹ ਦੇ ਸ਼ੌਕੀਨ ਤੇ ਦੋ ਬਾਹਰ ਸਕਦੇ।
ਉਹਨਾਂ ਲਈ ਵੀ ਆ ਜੂਗੀ।
ਆਹ ਕੁਆਲਿਟੀ ਖੁੱਲੀ ਫਿਰ ਇਹ ਚੋਂ ਮਿਲ ਜਾਣਗੇ।
ਚਾਹ ਬੜੀ ਸਵਾਦ ਬਣਾਈ ਯਾਰ। ਜ਼ਿਆਦਾ ਸਵਾਦ ਨਾ ਚਾਹ। ਸੱਚੀ ਗੱਲ ਈ ਓ।
12 ਬਾਈ 12।
ਮੈਟ ਰਹਿਣ ਦੋ, ਚਾਹ ਦਾ ਇੱਕ ਕੱਪ।
ਇੱਧਰ ਵੀ ਕਿੰਨਾ ਕੁ ਹੀ ਹੋਵੇ ਮਗਰ, ਇੱਧਰ ਵੀ ਸਟਾਕ ਚੰਗਾ। ਇਹਦੇ ਚ ਮੰਮੀ ਜਾਂ ਫਿਰ ਆਹ ਲੈ ਲਓ।
ਨਹੀਂ, ਆਂਹਦਾ ਰੋਲ ਚੋਂ ਵੀ ਕੱਟ ਕੇ ਦੇ ਦਿੰਦੇ ਆ।
ਹਾਂਜੀ, 10 ਫੁੱਟਾ ਰੋਲ ਹੁੰਦਾ।
ਇਹਦੇ ਨਾਲ ਦਾ?
ਹਾਂਜੀ, ਟਰਕੀ ਸਾਡੀ ਉੱਧਰ ਹੀ ਦੁਕਾਨ ਤੇ ਪਏ ਨੇ, ਰਾਏਕੋਟ। ਰਾਏਕੋਟ ਰੋਡ ਨਹੀਂ ਹੈਗਾ, ਕੈਲੋ ਕੈਂਚੀਆਂ ਤੇ।
ਭਰਾਵਾ, ਸਾਨੂੰ ਨਹੀਂ ਪਤਾ ਨਾ, ਐਡੀ ਦੂਰੋਂ ਅਸੀਂ ਆਏ, ਸਾਨੂੰ ਇਹ ਨਹੀਂ ਪਤਾ ਵੀ ਕਿਹੜਾ ਰੋਡ ਕਿੱਦਾਂ ਕਿਹੜਾ। ਆ ਤੇ ਮੇਰੀ ਚਾਹ ਮੁੱਕ ਗਈ ਆ ਯਾਰ।
ਕਹਿੰਦਾ ਬਰਫੀ ਲੈ ਲਓ।
ਆ ਫੜੀਂ ਵੀਰ ਮੇਰਾ, ਆਹ ਕੱਪ ਫੜੀਂ। ਲਿਆ।
ਚਾਰ ਤਾਂ ਹੋਰ ਆ ਜੀ।
ਆਹਾ, ਕੀ ਆ ਇਹ?
ਬਰਫੀ।
ਸਪੈਸ਼ਲ ਮੰਗਾਏ ਨੇ, ਖਾ ਕੇ ਦੇਖੋ ਜੀ।
ਮਿੱਠਾ ਮੈਂ ਉਦਾਂ।
ਆਹ ਲੈ ਜਾ।
ਬਹੁਤ ਸਵਾਦ ਆ।
ਗੱਲਬਾਤ ਆ ਯਾਰ।
ਇਹਦੇ ਨਾਲ ਆਹ ਜਿਹੜਾ ਸੇਮ ਆ ਨਾ, ਏਦਾਂ ਦੇ ਕੋਈ ਇੱਕ ਦੋ ਡਿਜ਼ਾਈਨ ਹੋਰ ਵਿਖਾ ਦੇ।
ਆਹ ਕਲਰ ਬਿਲਕੁਲ ਉਦਾਂ ਸਾਡੇ ਉਹਦੇ ਹਿਸਾਬ ਨਾਲ ਚੱਲ ਗਿਆ ਵਾ। ਆਹ ਲੈ ਲੈਂਦੇ। ਡਿਜ਼ਾਈਨ ਸੋਹਣਾ ਵਾ, ਮੈਨੂੰ ਇਹ ਆ ਵੀ ਇਹ ਚੰਗਾ ਲੱਗੂ ਉੱਥੇ ਵਿਛਾਇਆ ਕਲਰ। ਆਹ ਉਦਾਂ ਵਿੱਚ ਫੋਨ ਦੇ ਵਿੱਚ ਨਹੀਂ ਦੀਂਹਦਾ, ਉਦਾਂ ਤੇ ਆਹ ਬਰਾਊਨ ਵਾ ਲਾਈਨਾਂ, ਬਲੈਕ ਦੀਂਹਦੀਆਂ, ਵਾਈਟ, ਕਰੀਮ ਤੇ ਬਰਾਊਨ।
6500, 6500।
6500 ਦਾ।
ਇਹਦਾ ਸਾਈਜ਼ ਵੀ 5 ਬਾਈ 7 ਵਾ?
ਹਾਂਜੀ।
ਤੇ ਉਹ ਵੀ 5 ਬਾਈ 7, ਤੇ ਉਹਦਾ ਪ੍ਰਾਈਸ ਕੀ ਦੱਸਿਆ ਸੀ?
5500।
5500। ਪਰ ਮੰਮੀ, ਮੈਨੂੰ ਉਹ ਜ਼ਿਆਦਾ ਇਹਦੇ ਨਾਲੋਂ ਵਧੀਆ ਲੱਗਾ ਉਹ ਵਾਲਾ, ਕਿਉਂਕਿ ਉਹ ਜੇ ਵੇਖੀਏ ਨਾ ਆਪਣੇ ਉਹਦੇ ਹਿਸਾਬ ਨਾਲ, ਰੂਮ ਦੇ ਕਲਰ ਦੇ ਹਿਸਾਬ ਨਾਲ, ਤੇ ਪਲੱਸ ਦੂਜੀ ਚੀਜ਼ ਇਹ ਵੀ ਆਹ ਮੈਲਾ ਬਹੁਤ ਛੇਤੀ ਹੋਣਾ, ਉਹ ਮੈਲਾ ਨਹੀਂ ਹੋਣਾ। ਉਹ ਇੱਕ ਕਰ ਦੇ ਸਾਈਡ ਤੇ, ਤੇ ਆਹ ਰੋਲ ਕਰ ਦੇ। ਬਾਕੀ ਸਾਨੂੰ ਉਹ ਵਿਖਾ ਜਿਹੜੇ ਫਰ ਵਾਲੇ ਆਏ ਆ, ਫਿਰ ਅਸੀਂ ਵੇਹਨੇ, ਨਹੀਂ ਤੇ ਫਿਰ ਇਹਦੇ ਨਾਲ ਦੀਆਂ ਅਸੀਂ ਸਾਈਡਾਂ ਵੀ ਕਟਾ ਲੈਨੇ ਤੁਹਾਡੇ ਕੋਲ।
Single colour?
ਹਾਂ, ਉਦਾਂ ਮੈਂ ਤੇ ਚਾਹੁੰਦਾ ਸੀ ਮੰਮੀ ਫਰ ਵਾਲਾ ਹੀ ਆਵੇ।
ਫਰ ਵਾਲੇ ਹੈਗੇ ਆ, ਫਰ ਵਾਲੇ?
ਕਿਹੜੇ ਜੀ?
ਫਰ ਜੀ ਵਾਲੇ।
ਮੈਨੂੰ ਦੇ ਦੇ ਬਿਸਕੁਟ।
ਇਹ ਕੀ ਪ੍ਰਾਈਸ ਇਹਦਾ?
ਇਹ ਹੈਗਾ 2500 ਜੀ।
ਹਾਂ, ਇਹ ਹਾਂ ਨਹੀਂ ਸੋਹਣਾ।
ਪਰ ਇਹ ਚ ਕਲਰ ਦੂਜਾ ਚਾਹੀਦਾ, ਇਹ ਚ ਆਪਾਂ ਨੂੰ ਡਾਰਕ ਜਾਂ ਕਾਫੀ ਸ਼ੇਡ ਹੈਗਾ?
ਕਾਫੀ ਨਹੀਂ, ਪਰ ਬਲੂ ਕਲਰ ਸਾਰੇ ਡਿਫਰੈਂਟ, ਜਿਵੇਂ ਮੋਰ ਪੰਖੀ ਕਲਰ ਹੈ, ਦਿਖਾ ਦੇ ਬੇਟੇ। ਕਿੱਥੇ ਪਿਆ ਬੇਟਾ ਮੋਰ?
ਆਹ ਪਿਆ, ਬਲੂ ਪਿਆ।
ਉਹ ਪਿਆ, ਚੱਕ ਬੇਟਾ।
ਆਹ ਵਿਖਾ।
ਹਾਂ।
ਕਿੱਡਾ ਸੋਹਣਾ ਵਾ।
ਆਹ ਵੀਡੀਓ ਚ।
ਕਲਰ ਕਿੱਡਾ ਸੋਹਣਾ ਤੇ।
2500। ਇਹ ਬਲੂ ਕਲਰ ਸਾਰੇ ਡਾਰਕ ਕਲਰ ਮੈਨੂੰ।
2500। ਮੰਮੀ, ਸੋਹਣੇ ਤੇ ਹੈਗੇ ਆ, ਪਰ ਆਪਾਂ ਇਹ ਵੀ ਵੇਖਣਾ ਵੀ ਆਪਣੇ ਉੱਥੇ ਰੱਖੇ ਵੀ ਸੋਹਣੇ ਲੱਗਣ, ਕਿਉਂਕਿ ਆਪਣਾ ਉਹਦਾ ਉਹ ਹੋ ਜਾਂਦਾ ਨਾ, ਕਲਰ ਦਾ ਰੌਲਾ ਬਣ ਜਾਂਦਾ। ਇਹ ਟਰਕਿਸ਼ ਵਾ।
ਵੱਡੇ ਵੀਰੇ ਨਾ ਸਾਡੇ ਇੱਥੇ ਤਿੰਨ ਕੀਤੇ।
ਮਟੀਰੀਅਲ ਬੜਾ ਈ ਭਾ ਤੁਹਾਡੇ ਕੋਲ।
ਕੰਬਲ ਵੀ।
ਕੰਬਲ ਕਿਹੜਾ? ਆਹ ਗ੍ਰੇ, ਵਾਈਟ ਜਿਹਾ। ਖੋਲ੍ਹੀਂ ਮਾੜਾ ਜਿਹਾ ਇਹਨੂੰ। ਆ ਮੰਮੀ, ਕੀ ਸਾਈਜ਼ ਇਹਦਾ? ਗੱਲ ਤੇ ਮੈਲੇ ਹੋਣ ਦੀ ਆ, ਇਹ ਉਦਾਂ ਸੋਹਣਾ ਬੜਾ ਹੈ ਨਾ।
ਭਾਰਾ।
کی پرائس ایہدا؟ 8000 دا پورا؟ گل تے میلے ہون دی۔
ਜੀ ਆ।
ਗਰਮ ਬਹੁਤ ਹੋਣਾ ਏ।
ਮੇਰੀ ਗੱਲ ਸੁਣ।
ਨਹੀਂ, ਸਾਨੂੰ ਤੂੰ ਮੇਨ ਸਾਡਾ ਮਸਲਾ ਸਿੱਧਾ ਈ ਉਹ ਬੈੱਡ ਸ਼ੀਟ ਦਾ ਉਹ ਦੇ, ਕਿਉਂਕਿ ਕੰਬਲ ਦਾ ਨਹੀਂ ਕੋਈ ਰੌਲਾ।
ਕਾਫੀ ਬੈੱਡ ਸ਼ੀਟ।
ਜਾਂ ਕਰੀਮ ਹੋਵੇ ਜਾਂ ਕਾਫੀ ਹੋਵੇ, ਇਹਨਾਂ ਦੋਵਾਂ ਚੋਂ ਇੱਕ ਵਿਖਾਈਂ।
ਕਰੀਮ ਵੀ ਝੱਟ ਗੰਦੀ ਹੋ ਜਾਂਦੀ ਆ।
ਗੋਡਾਊਨ ਹੀ ਬੜਾ ਤਗੜਾ, ਪਿੱਛੇ ਦੀ ਪਿੱਛੇ ਇੱਧਰ ਵੀ ਆ, ਉੱਪਰਲੀ ਸਟੇਅਰਸ ਤੇ ਆ।
ਇਹ ਤੇ ਰਜਾਈਆਂ ਦੇ ਕਵਰ।
ਯਾਰ ਭਾਈ, ਚਾਰਜਰ ਹੈਗਾ ਆਈਫੋਨ ਦਾ ਯਾਰ, ਪਲੀਜ਼?
ਬਹੁਤ ਵਧੀਆ ਲੱਗਾ ਤੁਹਾਨੂੰ ਮਿਲ ਕੇ। ਤੁਹਾਡਾ ਸਰੂਪ ਵੀ ਬਹੁਤ ਸੋਹਣਾ ਲੱਗਾ ਤੇ ਤੁਹਾਡੀ ਦੁਕਾਨ ਵੀ ਬਹੁਤ ਸੋਹਣੀ ਤੇ ਸਮਾਨ ਵੀ ਬਹੁਤ ਸੋਹਣਾ ਤੇ ਡੀਲਿੰਗ ਵੀ ਬਹੁਤ ਸੋਹਣੀ।
ਹਲੇ ਸਾਡੇ ਭੈਣ ਭਰਾ ਆਉਣਗੇ।
ਨਿਕਲੋ ਬਾਹਰ, ਨਾਲ ਹੀ ਆ ਜਾਣਾ ਆਪਾਂ ਤੁਹਾਡੇ। ਚਲੋ ਤਾਂ ਸਹੀ, ਬਾਹਰ ਤੇ ਨਿਕਲੋ। ਧੰਨਵਾਦ ਜੀ ਅੰਕਲ ਜੀ ਬਹੁਤ ਬਹੁਤ ਤੁਹਾਡਾ। ਚਾਹ ਬਹੁਤ ਸਵਾਦ ਪਿਆਈ ਤੁਸੀਂ ਸਾਨੂੰ, ਦੋ ਵਾਰ ਪੀ ਲਈ ਅਸੀਂ ਤੇ ਬਹੁਤ ਮਜ਼ਾ ਆਇਆ, ਘਰ ਦੀ ਚਾਹ ਸੀਗੀ।
ਇੱਕ ਇੱਕ ਸ਼ਬਦ ਅਨਮੋਲ ਹੈ, ਮੇਰੇ ਜਾਨ ਪਾ ਰਿਹਾ ਉਹ।
ਠੀਕ ਹੈ ਜੀ, ਤਾਂ ਚੱਲੀਏ ਫਿਰ, ਮੈਂ ਰਖਾਵਾਂ ਸਮਾਨ। ਚਲੋ ਜੀ, ਸ਼ਾਪਿੰਗ ਅਸੀਂ ਕਰ ਲਈ ਆ ਤੇ ਦੁਕਾਨ ਸਾਨੂੰ ਬਹੁਤ ਵਧੀਆ ਲੱਗੀ। ਅੰਕਲ ਦਾ ਸੁਭਾਅ ਵੀ ਵਧੀਆ ਸੀ।
ਵਧੀਆ ਈ।
ਚੰਗਾ, ਗੁਰੂ ਮਹਾਰਾਜ ਨੂੰ ਮੰਨਣ ਵਾਲਾ ਆ ਕੇ।
ਹਾਂ।
ਤੇ ਰੇਟ ਵੀ ਮੈਨੂੰ ਤੇ ਜੈਨੂਅਨ ਹੀ ਲੱਗੇ, ਕਿਉਂਕਿ ਇਹੀ ਚੀਜ਼ਾਂ ਮੈਂ ਆਪਣੇ ਏਰੀਏ 'ਚ ਜਿਹੜੀਆਂ ਵੇਖੀਆਂ, ਉਹ ਕਾਫੀ ਮਹਿੰਗੀਆਂ ਸੀ ਇਸ ਹਿਸਾਬ ਨਾਲ।
ਦੋ ਤਿੰਨ ਥਾਂ ਟਰਾਈ ਕਰ ਚੁੱਕੇ ਆ ਆਪਾਂ।
ਹਾਂ, ਦੋ ਤਿੰਨ ਥਾਂ ਤੋਂ ਲੋਕਲ ਏਰੀਏ 'ਚੋਂ ਅਸੀਂ ਟਰਾਈ ਕੀਤਾ ਤੇ ਸਾਨੂੰ ਥੋੜਾ ਮਹਿੰਗਾ ਹੀ ਮਿਲਿਆ ਸੀ ਇਹਦੇ ਤੋਂ। ਤੇ ਬਾਕੀ ਕੋਸ਼ਿਸ਼ ਤੇ ਹਰ ਕੋਈ ਕਰਦਾ ਹੁੰਦਾ, ਜੇ ਘਟੇ ਆ ਤੇ ਹੋਰ ਘਟ ਜਾਣ। ਤੇ ਫੇਰ ਵੀ ਜੇ ਕਿਸੇ ਨੇ ਵਿਜ਼ਿਟ ਕਰਨਾ ਵਾ ਤੇ ਮਲੇਰਕੋਟਲੇ ਦੇ ਵਿੱਚ ਦੁਕਾਨ ਵਾ ਗਿਆਨੀ ਜੀ ਦੀ ਹੱਟੀ, ਤੇ ਜ਼ਰੂਰ ਵਿਜ਼ਿਟ ਕਰੋ।
ਇੰਨਾ ਔਖਾ ਵੀ ਨਹੀਂ ਆ ਲੱਭਣਾ।
ਬਸ ਸੌਖਾ ਹੀ ਆ, ਹਾਂਜੀ।
ਸੌਖਾ ਹੀ ਆ।
ਇੰਟਰਨੈਟ ਤੋਂ ਵੀ ਤੁਹਾਨੂੰ ਲੋਕੇਸ਼ਨ ਮਿਲ ਜਾਣੀ ਆ। ਬਾਕੀ ਨੰਬਰ ਹੈਗਾ ਨਾ ਆਪਣੇ ਕੋਲ?
ਹਾਂ।
ਮੈਂ ਚੱਲ ਅੰਕਲ ਦਾ ਨੰਬਰ ਪਾ ਦੂੰਗਾ ਵਿੱਚ, ਤੇ ਜੇ ਕਿਸੇ ਨੇ ਹਨਾ ਆਉਣਾ ਹੋਵੇ ਤੇ ਉਹ ਆ ਸਕਦਾ ਵਾ। ਬਾਕੀ ਸਾਡਾ ਮੇਰਾ ਫੋਨ ਵੀ ਬੰਦ ਹੋਣ ਵਾਲਾ ਹੁਣ, ਤੇ ਬਾਕੀ ਮੈਟ ਵਿਛਾ ਕੇ ਤੁਹਾਨੂੰ ਫਿਰ ਮੈਂ ਵਿਖਾਊਂ। ਜੇ ਤੇ ਐਸੇ ਵਲੌਗ 'ਚ ਹੋਇਆ, ਐਸੇ 'ਚ ਵਿਖਾ ਦੂੰ, ਨਹੀਂ ਤੇ ਅਗਲੇ 'ਚ ਵਿਖਾ ਦੂੰਗਾ। ਮੈਟ ਸਾਨੂੰ ਸੋਹਣੇ ਮਿਲੇ ਆ, ਸਾਨੂੰ ਸਾਡੀ ਪਸੰਦ ਦੇ ਮਿਲੇ ਆ। ਮਤਲਬ ਬੜੇ ਟਾਈਪ ਦੇ ਮੈਟ ਸੀ ਤੇ ਬੜੇ ਜ਼ਿਆਦਾ ਪਸੰਦ ਹੋ ਗਏ ਸਾਨੂੰ। ਉਹ ਵੀ ਬੜਾ ਪਸੰਦ ਸੀ ਜਿਹੜਾ ਇੱਕ ਛੱਡ ਕੇ ਆਏ, 4500 ਦਾ ਸੀ ਨਾ ਕਿ 5500 ਦਾ ਸੀ ਜਿਹੜਾ?
5500, ਟਰਕਿਸ਼।
ਟਰਕਿਸ਼।
ਪਰ ਇਹ ਆ ਵੀ ਉਹਦੇ ਨਾਲ ਦੇ ਨਾ ਸਾਈਡਾਂ ਤੇ ਵਿਛਾਉਣ ਵਾਲੇ ਨਹੀਂ ਸੀ।
ਨਹੀਂ, ਉਹ ਮਿਲ ਜਾਂਦੇ ਸੀ ਕੱਟ ਕੇ।
ਹਾਂ।
ਪਰ ਮੈਨੂੰ ਉਹਦੀ 'ਚ ਨਾ ਇੱਕ ਪ੍ਰੋਬਲਮ ਇਹ ਲੱਗਦੀ ਆ ਕਿ ਉਹ ਜਿੱਦਾਂ ਨਾ ਪ੍ਰੋਪਰ ਵਿਛਿਆ ਨਹੀਂ ਰਹਿਣਾ, ਗ੍ਰਿਪ ਨਹੀਂ ਰਹਿਣੀ ਉਹਦੀ ਥੱਲੇ।
ਤਿਲਕਣਾ ਵਾ।
ਮਤਲਬ ਉਹਨੇ ਤਿਲਕਣਾ ਵੀ ਨਹੀਂ, ਉਹਨੇ ਉੱਠਿਆ ਜਿਹਾ ਰਹਿਣਾ ਸਾਈਡਾਂ ਤੋਂ, ਕਿਨਾਰੀਆਂ।
ਮੂੰਹ ਜੇ ਚੁੱਕੇ ਰਹਿਣਾ।
ਹਾਂ, ਤੇ ਬਾਕੀ ਪਹਿਲੀ ਵਿਜ਼ਿਟ ਆ ਸਾਡੀ ਤੇ ਮਲੇਰਕੋਟਲੇ ਤੇ ਕਾਫੀ ਵਧੀਆ ਸੀ, ਮੈਨੂੰ ਤੇ ਕਾਫੀ ਵਧੀਆ ਲੱਗਾ ਐਕਸਪੀਰੀਅੰਸ। ਘਰ ਵੀ ਬੜੇ ਸੋਹਣੇ ਸਾਹਣੇ ਜਿਹੇ ਲੱਗੇ, ਪੁਰਾਣੇ ਜਿਹੇ ਟਾਈਪ ਦੇ। ਤੇ ਡੈਡੀ, ਤੁਸੀਂ ਤੇ ਵਾਧੂ ਆਏ ਆ ਨਾ ਡੈਡੀ ਮਲੇਰਕੋਟਲੇ?
ਮੈਂ ਤਾਂ ਬਹੁਤ ਆਉਂਦਾ ਰਿਹਾ, ਪਰ ਇਹ ਆ ਵੀ ਬਾਜ਼ਾਰ 'ਚ ਨਹੀਂ ਆਏ, ਹਾਈਵੇ ਰੋਡ ਥਾਣੀ ਜਾਂਦੇ ਰਹੇ।
ਹੁਣ ਕੁੜੀ ਨੂੰ ਕੁਛ ਖਵਾ ਲਓ ਵੀ, ਉਹਨੂੰ ਭੁੱਖ ਬੜੀ ਲੱਗੀ ਆ।
ਕੀ ਖਾਣਾ? ਇੱਕ ਜ਼ਰੂਰੀ ਇਨਫੋਰਮੇਸ਼ਨ ਦੇਣੀ ਰਹਿ ਗਈ ਮੰਮੀ।
ਕੀ?
ਆਪਾਂ ਰੈਂਗੋ ਦੇ ਪਿੰਡ ਆਏ ਆ। ਸਾਡਾ ਰੈਂਗੋ ਮਲੇਰਕੋਟਲੇ ਦਾ ਵਾ। ਸਾਨੂੰ ਘਰ ਨਹੀਂ ਪਤਾ, ਅਸੀਂ ਕਿਸੇ ਕੋਲੋਂ ਮੰਗਵਾਇਆ ਸੀ ਤੇ ਅਸੀਂ ਸੋਚਣ ਡਏ ਆ, ਸਾਨੂੰ 3-4 ਘੰਟੇ ਲੱਗੇ ਮਲੇਰਕੋਟਲੇ ਆਉਣ ਨੂੰ ਤੇ ਇਹ 28 ਦਿਨਾਂ ਦਾ ਸੀ।
ਵਿਚਾਰਾ ਬੱਸ 'ਚ ਗਿਆ।
ਗਰਮੀ ਸੀ ਤੇ ਬੱਸ ਦੇ ਵਿੱਚ ਟੋਕਰੀ 'ਚ ਪਾ ਕੇ ਨਾਲ ਪਾਣੀ ਦੀ ਬੋਤਲ ਇੱਕ ਰੱਖਤੀ ਤੇ ਨਾ ਉਹ ਨਾਲ ਬੋਤਲ ਰੱਖੀ ਆ ਤੇ ਪਿਆ ਹੀ ਦੋ ਨਿਆਣੇ ਨੂੰ।
ਪਿਆਉਣ ਨੂੰ ਨਹੀਂ ਰੱਖੀ, ਉਹ ਠੰਡਾ ਰੱਖਣ ਨੂੰ ਰੱਖੀ।
ਨਹੀਂ ਤੇ ਪਾਣੀ ਪਿਆਇਆ ਵੀ ਜਾ ਸਕਦਾ ਵਾ। ਤੇ ਇੱਥੋਂ ਗਿਆ ਸੀ ਵਿਚਾਰਾ।
ਹੈਲੋ। ਹਾਂਜੀ, ਮੈਂ ਕਿਹਾ ਤੁਸੀਂ ਘਰੇ।